ਸੋ ਬਿਲਕੁਲ ਮੋਹਾਲੀ ਦੇ ਪੜਚ ਪਿੰਡ ਦੇ ਵਿੱਚ ਆਏ ਹੋਏ ਸੀ, ਜਿੱਥੇ ਕਿ ਗਮਾਡਾ ਜਿਹੜਾ ਆ ਏਰੀਏ ਨੂੰ ਡੈਮੋਲਿਸ਼ ਕਰਨ ਦੇ ਲਈ ਆਇਆ ਹੋਇਆ ਸੀ। ਉੱਥੇ ਪੱਤਰਕਾਰਾਂ ਦੇ ਨਾਲ ਪਿੰਡ ਵਾਲਿਆਂ ਦੇ ਵੱਲੋਂ ਵੀ ਬਦਸਲੂਕੀ ਕੀਤੀ ਗਈ। ਸੋ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉੱਥੇ ਜਿਹੜੀ ਆ ਲੜਾਈ ਝਗੜਾ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਪੱਤਰਕਾਰ ਜਿਹੜੇ ਨੇ ਹਰ ਬੰਦੇ ਦੀ ਆਵਾਜ਼ ਚੱਕਦੇ ਨੇ। ਇੱਥੇ ਪੱਤਰਕਾਰ ਭਾਈਚਾਰਾ ਇਸ ਲਈ ਆਇਆ ਸੀ ਕਿਉਂਕਿ ਕਿਸੇ ਦਾ ਘਰ ਜਿਹੜਾ ਹੈ ਡੈਮੋਲਿਸ਼ ਨਾ ਹੋਵੇ, ਗੈਰ ਕਾਨੂੰਨੀ ਤਰੀਕੇ ਦੇ ਨਾਲ ਘਰ ਜਿਹੜਾ ਨਾ ਤੋੜਿਆ ਜਾਵੇ। ਹਾਲਾਂਕਿ ਕਿਉਂਕਿ ਕਈ ਵਾਰ ਇਸ ਤਰੀਕੇ ਨਾਲ ਹੁੰਦਾ ਕਿ ਲੋਕ ਜਿਹੜੇ ਨੇ ਬਹੁਤ ਮਿਹਨਤ ਕਰਦੇ ਨੇ, ਬਹੁਤ ਮਿਹਨਤ ਨਾਲ ਘਰ ਬਣਾਉਂਦੇ ਨੇ ਲੋਕ। ਪੱਤਰਕਾਰ ਭਾਈਚਾਰਾ ਇੱਥੇ ਬਚਾਉਣ ਦੇ ਲਈ ਆਇਆ, ਪਰ ਉਹਨਾਂ ਦੇ ਉੱਪਰ ਹੀ ਪਿੰਡ ਵਾਲਿਆਂ ਦੇ ਵੱਲੋਂ ਇਸ ਸਮੇਂ ਹਮਲਾ ਕੀਤਾ ਜਾ ਰਿਹਾ। ਸੋ ਇਹ ਵਰਤਾਵਾ ਹੈ ਇਹਨਾਂ ਦਾ, ਇਹਨਾਂ ਲੋਕਾਂ ਦਾ ਵਰਤਾਵਾ ਆ। ਹਾਲਾਂਕਿ ਇਸ ਸਮੇਂ ਪੁਲਿਸ ਪ੍ਰਸ਼ਾਸਨ ਸੀਗੀ, ਉਹਨਾਂ ਦੀ ਮਦਦ ਦੇ ਨਾਲ ਪੱਤਰਕਾਰ ਭਾਈ ਨੂੰ ਜਿਹੜਾ ਬਚਾਇਆ ਗਿਆ। ਪਰ ਹਾਲਾਂਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇੱਥੇ ਭੀੜ ਇਕੱਠੀ ਕੀਤੀ ਗਈ ਆ, ਮਾਹੌਲ ਪੂਰਾ ਗਰਮ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ। ਤਾਂ ਬਿਲਕੁਲ ਦੇਖ ਸਕਦੇ ਹੋ, ਆਪਾਂ ਗੱਲਬਾਤ ਕਰਾਂਗੇ ਜਿਸ ਪੱਤਰਕਾਰ ਦੇ ਨਾਲ ਇਸ ਸਮੇਂ ਧੱਕਾ ਮੁੱਕੀ ਕੀਤੀ ਗਈ ਆ। ਬਾਈ ਜੀ, ਕੀ ਗੱਲਬਾਤ ਹੋਈ ਸੀ ਤੁਹਾਡੇ ਨਾਲ ਉਰੇ?
ਬਿਲਕੁਲ ਜੀ, ਅਸੀਂ ਖਬਰ ਕਰਨ ਆਏ ਸੀਗੇ, ਸਾਨੂੰ ਪਿੰਡ ਵਾਲਿਆਂ ਨੇ ਬੁਲਾਇਆ ਸੀਗਾ ਇੱਥੇ। ਤੇ ਜਦੋਂ ਸਵਾਲ ਪੁੱਛੇ ਗਏ ਤਿੱਖੇ ਕਿ ਜਿਹੜੇ ਤੁਸੀਂ ਇੱਥੇ ਕੱਲ੍ਹ ਵੀ ਇੱਥੇ ਆਏ ਸੀ ਇੱਕ ਪੱਤਰਕਾਰ ਨਾਲ, ਕੱਲ੍ਹ ਵੀ ਬਦਸਲੂਕੀ ਹੋਈ ਸੀ, ਉਹਨੂੰ ਲੈ ਕੇ ਜਿਹੜੇ ਅਸੀਂ ਜ਼ਰੂਰ ਸਵਾਲ ਪੁੱਛੇ ਨੇ ਤੇ ਪਿੰਡ ਵਾਲੇ ਜਿਹੜੇ ਨੇ ਸਾਡੇ ਤੇ ਹੀ ਹਮਲਾ ਕਰ ਰਹੇ।
ਹਾਲਾਂਕਿ ਤੁਸੀਂ ਹੱਕ ਦੇ ਵਿੱਚ ਆਏ ਸੀਗੇ ਵੀ ਪਿੰਡ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਦਾ ਘਰ ਨਾ ਡੈਮੋਲਿਸ਼ ਹੋਵੇ।
ਬਿਲਕੁਲ ਬਿਲਕੁਲ, ਕਿ ਕਿਸੇ ਦਾ ਜਿਹੜਾ ਹੈ ਨੁਕਸਾਨ ਨਾ ਹੋਵੇ, ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਦਾ ਮਕਾਨ ਨਾ ਟੁੱਟਿਆ ਜਾਵੇ। ਅਸੀਂ ਤਾਂ ਉਸੇ ਆਵਾਜ਼ ਨੂੰ ਚੱਕਣ ਆਏ ਹਾਂ। ਅਕਸਰ ਪੱਤਰਕਾਰ ਇੱਕ ਜਿਹੜੇ ਲੋਕਾਂ ਦੀ ਆਵਾਜ਼ ਚੱਕਦੇ ਆ ਤੇ ਅਸੀਂ ਤਾਂ ਆਪਣਾ ਉਹੀ ਕੰਮ ਕਰ ਰਹੇ ਸੀਗੇ ਕਿ ਲੋਕਾਂ ਦੀ ਆਵਾਜ਼ ਚੱਕ ਰਹੇ ਸੀਗੇ। ਲੱਗਦਾ ਕਿ ਇੱਥੋਂ ਦੇ ਲੋਕ ਜਿਹੜੇ ਨੇ ਆਪਣੀ ਆਵਾਜ਼ ਨਹੀਂ ਚੁਕਾਉਣਾ।
ਧੱਕਾ ਮੁੱਕੀ ਕੀਤੀ ਗਈ ਤੁਹਾਡੇ ਨਾਲ,
ਬਿਲਕੁਲ ਧੱਕਾ ਮੁੱਕੀ, ਹੱਥ ਵੀ ਪਾਇਆ ਜੀ, ਬਿਲਕੁਲ ਸ਼ਿਕਾਇਤ ਵੀ ਦੇਵਾਂਗੇ ਜੀ ਦੀ ਵੀ।
ਬਿਲਕੁਲ ਕਾਨੂੰਨੀ ਕਾਰਵਾਈ ਹੋਏਗੀ।
ਬਿਲਕੁਲ ਬਿਲਕੁਲ ਹੋਏਗੀ ਜੀ, ਜ਼ਰੂਰ ਹੋਏਗੀ।
ਸੋ ਬਿਲਕੁਲ ਪੱਤਰਕਾਰ ਵੀ ਸਾਡੇ ਨਾਲ ਸੀਗੇ ਜਿਨ੍ਹਾਂ ਦੇ ਨਾਲ ਧੱਕਾ ਮੁੱਕੀ ਜਿਹੜੀ ਹੈ ਪਿੰਡ ਦੇ ਵਿਅਕਤੀ ਦੇ ਵੱਲੋਂ ਕੀਤੀ ਗਈ ਹੈ। ਕਿਤੇ ਨਾ ਕਿਤੇ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਨੇ ਸ਼ਰਮਨਾਕ ਹੋ ਜਾਂਦੀਆਂ ਨੇ, ਕਿਉਂਕਿ ਪੱਤਰਕਾਰ ਭਾਈਚਾਰਾ ਅੱਜ ਉਰੇ ਸਿਰਫ ਇਸ ਕਰਕੇ ਆਇਆ ਕਿ ਕਿਸੇ ਦਾ ਘਰ ਨਾ ਢਵੇ, ਕਿਉਂਕਿ ਜੇਕਰ ਗਮਾਡਾ ਦੇ ਕੋਲ ਆਰਡਰਸ ਨੇ ਘਰ ਢਾਉਣ ਦੇ ਤਾਂ ਆਰਡਰ ਦਿਖਾਏ ਤੇ ਜਿਸ ਤੋਂ ਬਾਅਦ ਹੀ ਕਾਰਵਾਈ ਹੋਵੇ, ਪਰ ਉੱਪਰੋਂ ਪੱਤਰਕਾਰਾਂ ਦੇ ਉੱਪਰ ਹੀ ਇਸ ਤਰੀਕੇ ਦੇ ਨਾਲ ਹਮਲੇ ਜਿਹੜੇ ਨੇ ਹੁਣ ਕੀਤੇ ਜਾ ਰਹੇ ਨੇ। ਪਿੰਡ ਵਾਲੇ ਜਿਹੜੇ ਨੇ ਪੱਤਰਕਾਰਾਂ ਦੇ ਖਿਲਾਫ ਬੋਲਦੇ ਹੋਏ ਨਜ਼ਰ ਆਏ ਤੇ ਨੌਜਵਾਨ ਦੇ ਵੱਲੋਂ ਪੱਤਰਕਾਰ ਦੇ ਉੱਪਰ ਹਮਲਾ ਵੀ ਜਿਹੜਾ ਕੀਤਾ ਗਿਆ।
ਕਾਰਵਾਈ ਡਾਕੂਮੈਂਟ ਵਾਲੀ ਹੋਈ ਹੋਈ ਹੈ ਤੇ ਅੱਜ ਬਸ ਡੈਮੋਲੀਸ਼ਨ ਦੀ ਕਾਰਵਾਈ ਕਰਨ ਆਏ ਸੀ।
ਨਹੀਂ, ਮੇਰਾ ਸਵਾਲ ਇਹ ਹੈ ਕਿ ਜਦੋਂ ਇਲੀਗਲ ਕਾਰਵਾਈਆਂ, ਇਹ ਜਦੋਂ ਤੁਸੀਂ ਕੰਸਟਰਕਸ਼ਨ ਬਣਦੀ ਹੈ ਉਸ ਸਮੇਂ ਜਿਹੜਾ ਪ੍ਰਸ਼ਾਸਨ ਕਿੱਥੇ ਫਿਰ ਮਕਾਨ ਕਿਵੇਂ ਬਣ ਜਾਂਦੇ ਆ?
ਹਾਂਜੀ ਹਾਂਜੀ, ਉਸ ਸਮੇਂ ਵੀ ਰੋਕਿਆ ਗਿਆ ਸੀਗਾ ਜੀ। ਲੋਕ ਕਿੱਥੇ ਹਟਦੇ ਨੇ ਜੀ, ਲੋਕ ਹਟਦੇ ਨਹੀਂਗੇ, ਉਹਨਾਂ ਨੂੰ ਬਾਰ-ਬਾਰ ਰੋਕਦੇ ਆ, ਬਾਰ-ਬਾਰ ਡਾਕੂਮੈਂਟੇਸ਼ਨ ਵੀ ਆਪਾਂ ਕਰਦੇ ਹਾਂ, ਬਟ ਉਹਨਾਂ ਵੱਲੋਂ ਰੁਕਿਆ ਨਹੀਂ ਜਾਂਦਾ, ਉਹ
ਹਾਂਜੀ, ਤੇ ਫਿਰ ਤੁਹਾਡਾ ਕੋਈ ਡਰ ਨਹੀਂ ਹੈ ਕਿਸੇ ਨੂੰ?
ਸਰ, ਏਰੀਆ ਬਹੁਤ ਵੱਡਾ ਹੈ ਤੇ ਬਿਲਡਿੰਗਾਂ ਬਹੁਤ ਬਣੀਆਂ ਹੋਈਆਂ ਨੇ।
ਸਰਕਾਰ ਨੂੰ ਟਿੱਚ ਸਮਝਦੇ ਨੇਗੇ। ਹਾਂਜੀ ਹਾਂਜੀ,
ਤੁਹਾਡੇ ਕੋਲ ਕਿੰਨੀ ਕੁ ਲਿਸਟ ਹੈ ਜਿਹੜੀ ਇਹ ਇਲੀਗਲ ਬਣੀਆਂ ਹੋਈਆਂ?
ਕਾਫੀ ਜ਼ਿਆਦਾ ਹੈ ਜੀ।
ਕੋਈ ਲਿਸਟ ਦੇ ਵਿੱਚ ਕੋਈ ਘਰ ਦੇ ਨੰਬਰ ਹੋਰ ਨੇੜੇ ਤੇੜੇ ਦੱਸ ਸਕਦੇ ਹੋ ਤੁਸੀਂ?
ਐਗਜ਼ੈਕਟ ਨੰਬਰ ਜਾਂ ਨੇਮ ਮੈਨੂੰ ਯਾਦ ਨਹੀਂ, ਬਟ ਲਿਸਟ ਸਾਡੇ ਕੋਲ ਹੈਗੀ ਹੈ ਜੀ।
ਅੱਜ ਇਹਨਾਂ ਦੇ ਤੁਸੀਂ ਆਏ ਸੀਗੇ, ਅੱਜ ਜਿਹੜੀ ਕਾਰਵਾਈ ਹੁਣ ਤੁਸੀਂ ਕਰ ਰਹੇ ਹੋ, ਕੀ ਕਰ ਰਹੇ ਹੋ, ਕੀ ਬਣਿਆ ਹੈ?
ਹਾਂਜੀ, ਕਾਰਵਾਈ ਕਰ ਰਹੇ ਹਾਂ ਜੀ। ਇਹ ਆਪਣੇ ਡਾਕੂਮੈਂਟ ਸ਼ੋਅ ਕਰ ਰਹੇ ਨੇ। ਇਹਨਾਂ ਦੀ ਫੈਮਿਲੀ 'ਚ ਕੋਈ ਇਸ ਟਾਈਮ ਹੈ ਨਹੀਂ ਗਾ। ਉਹ ਕਹਿੰਦੇ ਜਦੋਂ ਅਸੀਂ ਆ ਗਏ, ਇੰਨਾ ਵੇਟ ਕਰਦੇ ਹਾਂ, ਜੋ ਡਾਕੂਮੈਂਟ ਨਾ ਹੋਏ ਤਾਂ ਫਿਰ ਆਪਣੀ ਕਾਰਵਾਈ ਕਰਾਂਗੇ।
ਤੋ ਇਹਨਾਂ ਤੋਂ ਬਾਅਦ ਬਹੁਤ ਸੇ ਮਕਾਨ ਬਣੇ ਹੋਏ, ਕਿਆ ਉਹਨਾਂ ਤੇ ਵੀ ਕਾਰਵਾਈ ਕਰੋਗੇ? ਤੁਸੀਂ ਅੱਗੇ ਜਾ ਕੇ ਦੇਖੋ, ਅਗਰ ਦੇਖਦੇ ਆ ਤਾਂ ਬਹੁਤ ਸੇ ਪੁਰਾਣੇ, ਇਹ ਤਾਂ
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਸਾਰਿਆਂ ਦੇ ਬਰਾਬਰ ਹੋਣੇ ਆ।
ਨਹੀਂ,
ਫਿਰ ਵੀ ਪੁਰਾਣਾ ਲੱਗਦਾ ਹੈ, ਕੋਈ
ਹਾਂਜੀ
ਜਿਹੜੇ ਜਿਹੜੇ ਗਰੀਬ ਹੈ, ਕਹਿ ਸਕਦੇ ਜਿਹਦੇ 100-100 ਗੱਜ ਦੇ ਮਕਾਨ ਹੈ, ਉਹਨਾਂ ਨੂੰ
ਨਏ ਬਣ ਰਹੇ ਨੇ, ਉਹਨਾਂ ਤੇ ਕੀ ਕਰ ਰਹੇ ਹੋ?
ਹਾਂਜੀ,
ਤਾਂ ਵਿਚਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਕੱਲ ਵੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ। ਜਿਹੜੇ ਵੱਡੇ ਇੱਥੇ ਬਹੁਤ ਜਿਨ੍ਹਾਂ ਨੇ ਕਈ ਏਕੜਾਂ ਦੇ ਵਿੱਚ ਫਾਰਮ ਹਾਊਸ ਬਣਾਏ ਹੋਏ ਆ, ਉੱਥੇ ਕਿਉਂ
ਫਾਰਮ ਹਾਊਸ ਬਣੇ ਹੋਏ।
ਬਾਈ ਜੀ, ਸਾਰਿਆਂ ਤੇ ਕਾਰਵਾਈ ਹੋ ਰਹੀ ਹੈ ਜੀ, ਸਾਰਿਆਂ ਦੇ ਬਰਾਬਰ ਹੋਈ ਹੈ ਜੀ।
ਨਹੀਂ ਡਰ?
ਹਾਂਜੀ,
ਮਤਲਬ ਅੱਜ ਤੁਸੀਂ ਇਹ ਕਾਰਵਾਈ ਕਰੋਗੇ?
ਦੇਖੋ ਜੀ, ਸਾਰੀ ਸਾਡੀ ਕਾਰਵਾਈ ਸਟੈਪ ਬਾਏ ਸਟੈਪ ਹੋ ਰਹੀ ਹੈ। ਜਿਵੇਂ ਜਿਵੇਂ ਸਾਨੂੰ ਦਫ਼ਤਰ ਵੱਲੋਂ ਕੋਈ ਆਰਡਰ ਆਉਂਦਾ, ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰੀ
ਮਤਲਬ
ਅੱਜ ਦਾ ਕੀ
ਜਾਂਦੇ।
ਗੱਲ ਕਰੀਏ ਕਿ ਇਸ ਪਿੰਡ ਦੇ ਵਿੱਚ ਇਕੱਲੇ ਇਸ ਨੂੰ ਹੀ ਅੱਜ ਕਾਰਵਾਈ ਕਰਨ ਆਏ ਹੋ ਕਿ ਇਸ ਪਿੰਡ 'ਚ ਹੋਰ ਵੀ ਕੁਝ ਕਰਨਾ ਆਏ ਹੋ?
ਆਰਡਰ ਸੀ ਇਸ ਮਕਾਨ ਵਾਸਤੇ, ਕੀ ਆਰਡਰ ਸੀ?
ਅਸੀਂ ਤਕਰੀਬਨ 5 ਥਾਵੇਂ ਪਿੱਛੇ ਪਹਿਲਾਂ ਜਾਏ, ਅੱਗੇ ਅਸੀਂ 3-4 ਥਾਵੇਂ ਅੱਗੇ ਹੋਰ ਜਾਣਾ ਗਾ।
ਭਾਜੀ।